ਆਖਿਰ ਕਹਿੰਦੇ ਜੀ 6 ਪੋਹ ਦੀ ਸ਼ਾਮ ਨੂੰ ਸ੍ਰੀ guru Gobind singh ji ਨੇ ਫੈਸਲਾ ਕਰ ਲਿਆ ਕਿ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦੇਣਗੇ। ਜੇ ਆਪਾਂ ਕੁਝ ਮਹੀਨੇ ਪਹਿਲਾਂ ਪਿੱਛੇ ਇਤਿਹਾਸ ਦਾ ਜ਼ਿਕਰ ਕਰੀਏ ਤਾਂ ਅੰਗਰੇਜ਼ੀ ਮਹੀਨਾ ਮਈ ਤੇ ਦੇਸੀ ਮਹੀਨਾ ਜੇਠ, ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਪੱਕਾ ਘੇਰਾ ਪਾ ਲਿਆ ਸੀ ਮੁਗਲਾਂ ਨੇ, ਗੁੱਜਰਾਂ ਨੇ, ਰੰਗੜਾਂ ਨੇ, ਕਿਉਂਕਿ ਉਹਨਾਂ ਨੇ ਕਾਫੀ ਹਮਲੇ ਕਰ ਕਰਕੇ ਦੇਖ ਲਿਆ ਸੀ, ਉਹ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਜਿੱਤ ਨਹੀਂ ਸਕੇ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਉਹ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਨਹੀਂ ਜਿੱਤ ਸਕਦੇ। ਇਸ ਕਰਕੇ 8-9 ਮਹੀਨੇ ਹੋ ਚੁੱਕੇ ਸੀ ਹੁਣ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਹੋਇਆ ਸੀਗਾ। ਬਾਹਰ ਵੀ ਜਦੋਂ ਸਾਉਣ ਭਾਦੋ ਦਾ ਮੌਸਮ ਆਇਆ ਤੇ ਕਾਫੀ ਬਾਰਿਸ਼ ਹੋਈ ਤੇ ਮੁਗਲਾਂ ਦਾ ਵੀ ਕਾਫੀ ਨੁਕਸਾਨ ਹੋਇਆ, ਕਿਉਂਕਿ ਬਾਰਿਸ਼ ਦੇ ਵਿੱਚ ਮੱਛਰ, ਹੋਰ ਬਹੁਤ ਸਾਰੀਆਂ ਬਿਮਾਰੀਆਂ ਫੈਲ ਗਈਆਂ ਤੇ ਉਹਨਾਂ ਦੇ ਵੀ ਕਾਫੀ ਸੈਨਿਕ ਇੱਦਾਂ ਮਰ ਚੁੱਕੇ ਸੀ। ਤੇ ਉਹਨਾਂ ਨੂੰ ਇਹ ਗੱਲ ਦੀ ਸਮਝ ਆ ਚੁੱਕੀ ਸੀ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਉਹ ਜਿੱਤ ਤਾਂ ਨਹੀਂ ਸਕਦੇ, ਇਸ ਕਰਕੇ ਉਹਨਾਂ ਨੂੰ ਕੋਈ ਹੋਰ ਹੀ ਰਾਹ ਲੱਭਣਾ ਪਊਗਾ। ਕਿਉਂਕਿ ਜੇ ਆਪਾਂ ਗੱਲ ਕਰੀਏ ਅਨੰਦਪੁਰ ਸਾਹਿਬ ਦਾ ਰਾਸ਼ਨ ਪਾਣੀ ਸਾਰਾ ਕੁਝ ਉਹਨਾਂ ਨੇ ਬੰਦ ਕਰ ਦਿੱਤਾ ਹੋਇਆ ਸੀ, ਕਿਉਂਕਿ ਬਾਹਰ ਕਿਲ੍ਹੇ ਨੂੰ ਘੇਰਾ ਪਿਆ ਹੋਇਆ ਸੀ, ਅੰਦਰ ਵੀ ਤਕੜੇ ਤਕੜੇ ਹਾਥੀ, ਘੋੜੇ ਸਭ ਮਰ ਚੁੱਕੇ ਸੀ ਤੇ ਸਿੰਘਾਂ ਕੋਲ ਵੀ ਖਾਣ ਲਈ ਕੁਝ ਨਹੀਂ ਸੀਗਾ ਤੇ ਸਿੰਘ ਵੀ ਬਹੁਤ ਕਮਜ਼ੋਰ ਹੋ ਚੁੱਕੇ ਸੀ। ਫਿਰ ਇਹਨਾਂ ਸਾਰਿਆਂ ਨੇ ਕੀ ਕੀਤਾ, ਇਹਨਾਂ ਨੇ ਆਟੇ ਦੀ ਇੱਕ ਗਊ ਬਣਾਈ, ਜਨੇਊ ਲਿਆ ਤੇ ਕੁਰਾਨ ਲਈ, ਤੇ ਇਹਨਾਂ ਨੇ ਉਹਦੀ ਕਸਮ ਖਾਧੀ ਕਿ ਸ੍ਰੀ guru Gobind singh ji ਜੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦੇਣਗੇ ਤਾਂ ਮੁਗਲ ਉਹਨਾਂ ਤੇ ਹਮਲਾ ਨਹੀਂ ਕਰਨਗੇ, ਨਾ ਪਹਾੜੀ ਰਾਜੇ, ਨਾ ਕੋਈ ਵੀ ਉਹਨਾਂ ਤੇ ਹਮਲਾ ਨਹੀਂ ਕਰੂਗਾ। ਸ੍ਰੀ guru Gobind singh ji ਤੇ ਉਹਨਾਂ ਦੇ ਕਾਫਲੇ ਨੂੰ ਜਾਣ ਦਿੱਤਾ ਜਾਊਗਾ, ਕਿਉਂਕਿ ਫਿਰ ਬਾਦਸ਼ਾਹ ਦੀ ਵੀ ਜਿੱਦ ਰਹਿ ਜਾਊਗੀ, ਉਹਨਾਂ ਦੀ ਵੀ ਇਮੇਜ ਬਾਦਸ਼ਾਹ ਦੀ ਨਜ਼ਰਾਂ ਵਿੱਚ ਠੀਕ ਹੋ ਜਾਊਗੀ ਤੇ ਥੋੜ੍ਹੇ ਟਾਈਮ ਬਾਅਦ ਸ੍ਰੀ guru Gobind singh ji ਵਾਪਸ ਥੋੜ੍ਹੇ ਮਹੀਨੇ ਬਾਅਦ ਆਪਣੇ ਕਿਲ੍ਹੇ ਵਿੱਚ ਆ ਸਕਦੇ ਆ। ਜਦੋਂ ਇਹ ਕਸਮ ਉਹਨਾਂ ਨੇ ਖਾਧੀ ਤਾਂ ਸਿੰਘਾਂ ਨੇ ਵੀ ਤੇ ਮਾਤਾ ਗੁਜਰ ਕੌਰ ਜੀ ਨੇ ਤੇ ਬਾਕੀ ਸਾਰਿਆਂ ਨੇ ਵੀ ਸ੍ਰੀ guru Gobind singh ji ਨੂੰ ਬੇਨਤੀ ਕੀਤੀ ਕਿ ਇਹ ਆਪਣੀ ਕੁਰਾਨ ਦੀ ਕਸਮ ਝੂਠੀ ਨਹੀਂ ਖਾ ਸਕਦੇ, ਇਹ ਆਪਣੇ ਜਨੇਊ ਦੀ ਕਸਮ ਝੂਠੀ ਨਹੀਂ ਖਾ ਸਕਦੇ, ਆਪਣੀ ਗਊ ਮਾਤਾ ਦੀ ਕਸਮ ਝੂਠੀ ਨਹੀਂ ਖਾ ਸਕਦੇ। ਸ੍ਰੀ guru Gobind singh ji ਨੇ ਵੀ ਆਪਣੇ ਜ਼ਫਰਨਾਮੇ ਦੇ ਵਿੱਚ ਲਿਖਿਆ ਹੈ, ਜਿਹੜੇ ਪਹਿਲੇ 12 ਸ਼ਬਦ ਆ ਉਹਦੇ ਵਿੱਚ ਤਾਂ ਉਹਨਾਂ ਨੇ ਅਕਾਲ ਪੁਰਖ ਦੀ ਉਸਤਤ ਹੀ ਕੀਤੀ ਆ, ਬਟ 13ਵੇਂ ਸ਼ਬਦ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਇਸ ਕਰਕੇ ਛੱਡਿਆ ਕਿਉਂਕਿ ਉਹਨਾਂ ਨੇ ਕੁਰਾਨ ਦੀ ਕਸਮ ਖਾਧੀ। ਬਾਰ-ਬਾਰ ਸ੍ਰੀ guru Gobind singh ji ਨੇ ਉਹਦੇ ਵਿੱਚ ਕੁਰਾਨ ਦਾ ਜ਼ਿਕਰ ਕੀਤਾ ਹੈ, ਕੁਰਾਨ ਦੀ ਕਸਮ ਖਾਧੀ, ਆਪਣੇ ਜਨੇਊ ਦੀ ਕਸਮ ਖਾਧੀ, ਆਪਣੀ ਗਊ ਮਾਤਾ ਦੀ ਕਸਮ ਖਾਧੀ। ਤੇ ਸਿੰਘਾਂ ਨੂੰ ਵੀ ਲੱਗ ਰਿਹਾ ਸੀ ਕਿ ਹੁਣ ਅੰਦਰ ਦੇ ਹਾਲਾਤ ਬਹੁਤ ਖਰਾਬ ਹੋ ਚੁੱਕੇ, ਇਸ ਕਰਕੇ ਉਹਨਾਂ ਨੇ ਸ੍ਰੀ guru Gobind singh ji ਨੂੰ ਵੀ ਬੇਨਤੀ ਕੀਤੀ ਕਿ ਸਾਨੂੰ ਹੁਣ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦੇਣਾ ਚਾਹੀਦਾ ਹੈ ਤੇ ਕੁਝ ਸਮੇਂ ਬਾਅਦ ਜਿਵੇਂ ਇਹ ਕਹਿ ਰਿਹਾ ਤਾਂ ਆਪਾਂ ਵਾਪਸ ਆ ਜਾਵਾਂਗੇ। ਤਾਂ 6 ਪੋਹ ਦੀ ਸ਼ਾਮ ਹੁੰਦੀ ਆ, ਸ੍ਰੀ guru Gobind singh ji ਬਾਕੀ ਜੋ ਕਿਲ੍ਹਿਆਂ ਉੱਪਰ ਸਿੰਘ ਖੜ੍ਹੇ ਆ ਉਹਨਾਂ ਨੂੰ ਵੀ ਬੁਲਾ ਲੈਂਦੇ ਆ, ਬਾਕੀ ਸਾਰੇ ਸਿੰਘਾਂ ਨੂੰ ਵੀ ਬੁਲਾ ਲੈਂਦੇ ਆ, ਆਪਣੇ ਪਰਿਵਾਰ ਨੂੰ ਵੀ ਇਕੱਠਾ ਕਰਦੇ ਆ ਤੇ ਪਹੁੰਚਦੇ ਆ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ। ਉੱਥੇ ਨਮਸਕਾਰ ਕਰਦੇ ਆ, ਸਾਰਾ ਪਰਿਵਾਰ, ਸਾਰੀ ਸੰਗਤ ਉੱਥੇ ਮੱਥਾ ਟੇਕਦੀ ਆ ਤੇ ਸ੍ਰੀ guru Gobind singh ji ਭਾਈ ਗੁਰਬਖਸ਼ ਸਿੰਘ ਜੀ ਦੀ ਸੇਵਾ ਲਾਉਂਦੇ ਆ ਕਿ ਉਹਨਾਂ ਦੇ ਜਾਣ ਤੋਂ ਬਾਅਦ ਇਸ ਜਗ੍ਹਾ ਦੀ ਦੇਖਭਾਲ, ਇਸ ਜਗ੍ਹਾ ਦੀ ਸੇਵਾ ਭਾਈ ਗੁਰਬਖਸ਼ ਜੀ ਕਰਨਗੇ। ਕਹਿੰਦੇ ਆ ਕਿ ਬਾਕੀ ਸਾਰੇ ਸਿੰਘ ਗੁਰੂ ਜੀ ਦੇ ਸੰਗਤ ਸਾਰੀ ਚਲੀ ਗਈ, ਭਾਈ ਗੁਰਬਖਸ਼ ਸਿੰਘ ਜੀ ਹੀ ਉੱਥੇ ਰਹੇ। ਭਾਈ ਗੁਰਬਖਸ਼ ਸਿੰਘ ਜੀ guru Gobind singh ji ਨੂੰ ਕਹਿੰਦੇ ਆ ਕਿ ਇੱਥੇ ਤਾਂ ਤੁਹਾਡੇ ਜਾਣ ਤੋਂ ਬਾਅਦ ਇਹ ਸਾਰੀ ਸੈਨਾ ਇਸ ਜਗ੍ਹਾ ਨੂੰ ਉਜਾੜ ਦੇਵੇਗੀ। ਤਾਂ guru Gobind singh ji ਨੇ ਬਚਨ ਦਿੱਤਾ ਸੀ ਕਿ ਇਹ ਆਨੰਦਾਂ ਦੀ ਪੁਰੀ ਸਦਾ ਆਨੰਦ 'ਚ ਰਹੂਗੀ, ਇਹਨੂੰ ਕੋਈ ਨਹੀਂ ਉਜਾੜ ਸਕਦਾ ਤੇ ਇੱਥੇ ਸਦਾ ਹੀ ਕੇਸਰੀ ਨਿਸ਼ਾਨ ਝੂਲਦੇ ਰਹਿਣਗੇ। ਤੇ ਅੱਜ ਉਸ ਚੀਜ਼ ਦੇ ਆਪਾਂ ਖੁਦ ਗਵਾਹ ਹਾਂ ਕਿ ਅਨੰਦਪੁਰ ਸਾਹਿਬ ਦੇ ਵਿੱਚ ਕਿਵੇਂ ਹੋਲੇ ਮਹੱਲੇ ਲੱਗਦੇ ਆ, ਕਿਵੇਂ ਰੋਜ਼ ਸੰਗਤ ਪਹੁੰਚ ਕੇ ਸਜਦੇ ਕਰਦੀ ਹੈ ਤੇ ਅੱਜ ਵੀ ਉੱਥੇ ਕੇਸਰੀ ਨਿਸ਼ਾਨ ਝੂਲਦੇ ਆ। ਸੀਸਗੰਜ ਸਾਹਿਬ ਤੋਂ ਸਾਰਾ ਪਰਿਵਾਰ, ਸਾਰੀ ਸੰਗਤ, ਸਾਰੇ ਸਿੰਘ ਜਦੋਂ ਅਨੰਦਪੁਰ ਸਾਹਿਬ ਵਾਪਸ ਆਏ ਤਾਂ ਫਿਰ ਜਾਣ ਦੀਆਂ ਤਿਆਰੀਆਂ ਕੀਤੀਆਂ ਗਈਆਂ। ਇੱਕ ਕਾਫਲਾ ਤਿਆਰ ਕੀਤਾ ਗਿਆ। ਕਾਫਲੇ ਦੇ ਵਿੱਚ ਸਭ ਤੋਂ ਅੱਗੇ ਭਾਈ ਮਨੀ ਸਿੰਘ ਜੀ ਤੇ ਉਹਨਾਂ ਦੇ ਨਾਲ ਕੁਝ ਸਿੰਘ, ਉਸ ਤੋਂ ਬਾਅਦ guru Gobind singh ji ਤੇ ਉਹਨਾਂ ਦਾ ਪਰਿਵਾਰ, ਉਹਨਾਂ ਦੇ ਨਾਲ ਭਾਈ ਉਦੇ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਜੀਵਨ ਸਿੰਘ ਜੀ ਤੇ ਨਾਲ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਸੀ। ਜਦੋਂ ਕਿ ਕਾਫਲਾ ਤੁਰਿਆ ਜਾ ਰਿਹਾ, ਤੁਰਿਆ ਜਾ ਰਿਹਾ, ਕਹਿੰਦੇ ਵੀ ਲਗਭਗ 1000 1200 ਦਾ ਕਾਫਲਾ ਸੀ ਜਿਹੜਾ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਉੱਥੋਂ ਗਿਆ। ਭਾਈ ਚੌਪਾ ਸਿੰਘ ਜੀ ਕੀ ਦੇਖਦੇ ਆ ਕਿ ਬਾਬਾ ਅਜੀਤ ਸਿੰਘ ਜੀ ਬੜੀਆਂ ਹੀ ਪਿਆਰ ਭਰੀਆਂ ਨਜ਼ਰਾਂ ਨਾਲ ਅਨੰਦਪੁਰ ਸਾਹਿਬ ਦੀਆਂ ਗਲੀਆਂ, ਅਨੰਦਪੁਰ ਸਾਹਿਬ ਦੇ ਕਿਲ੍ਹੇ ਵੱਲ ਦੇਖ ਰਹੇ ਆ। ਤੇ ਭਾਈ ਚੌਪਾ ਸਿੰਘ ਜੀ ਪੁੱਛਦੇ ਆ ਬਾਬਾ ਅਜੀਤ ਸਿੰਘ ਜੀ ਨੂੰ ਕਿ ਤੁਸੀਂ ਕੀ ਦੇਖ ਰਹੇ ਹੋ? ਤਾਂ ਬਾਬਾ ਅਜੀਤ ਸਿੰਘ ਜੀ ਜਵਾਬ ਦਿੰਦੇ ਆ ਕਿ ਉਹਨਾਂ ਦਾ ਜਨਮ ਇੱਥੇ ਹੋਇਆ, ਉਹ ਇੱਥੇ ਹੀ ਜੰਮੇ ਪਲੇ ਆ, ਇਹਨਾਂ ਹੀ ਗਲੀਆਂ ਦੇ ਵਿੱਚ ਖੇਡਿਆ ਤੇ ਉਹ ਸੋਚ ਰਿਹਾ ਹੈ ਕਿ ਉਹ ਇੱਥੇ ਕਦੇ ਵਾਪਸ ਆਉਣਗੇ ਕਿ ਨਹੀਂ ਆਉਣਗੇ। ਇਹ ਬਚਨ ਕਰਨ ਤੋਂ ਬਾਅਦ ਸਾਰੇ ਸਿੰਘ, ਸਾਰੀ ਸੈਨਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਰਵਾਨਾ ਹੋ ਗਈ। ਇਤਿਹਾਸ ਦੱਸਦਾ ਕਿ ਸਭ ਤੋਂ ਪਹਿਲਾਂ ਅਜਮੇਰ ਚੰਦ, ਜਿਹੜਾ ਕਿ ਇੱਕ ਪਹਾੜੀ ਰਾਜਾ ਹੋਇਆ, ਉਸਨੇ ਵਜ਼ੀਰ ਖਾਨ ਨੂੰ ਕਿਹਾ, ਸਭ ਤੋਂ ਪਹਿਲਾਂ ਉਸ ਦੀ ਨੀਅਤ ਡੋਲੀ, ਉਸਨੇ ਵਜ਼ੀਰ ਖਾਨ ਨੂੰ ਕਿਹਾ ਕਿ ਸਾਨੂੰ ਹਮਲਾ ਕਰ ਦੇਣਾ ਚਾਹੀਦਾ ਕਿਉਂਕਿ ਰਾਤ ਦਾ ਵੇਲਾ ਹੈ, ਠੰਡ ਵੀ ਹੈ ਤੇ ਤੂਫਾਨ ਵੀ ਆਉਣ ਵਾਲਾ ਹੈ। ਜਿਵੇਂ ਸ੍ਰੀ guru Gobind singh ji ਦਾ ਕਾਫਲਾ ਕੀਰਤਪੁਰ ਸਾਹਿਬ ਦੇ ਕੋਲ ਪਹੁੰਚਿਆ, ਸਾਰਿਆਂ ਨੇ, ਰੰਗੜਾਂ ਨੇ, ਗੁੱਜਰਾਂ ਨੇ, ਮੁਸਲਮਾਨਾਂ ਨੇ ਜੋ ਵੀ ਆਪਣੀਆਂ ਕਸਮਾਂ ਲਾਈਆਂ ਹੋਈਆਂ ਸੀਗੀਆਂ ਸਭ ਨੂੰ ਭੁੱਲ ਗਏ ਤੇ ਉੱਥੇ ਹਮਲਾ ਕਰ ਦਿੱਤਾ। ਇਤਿਹਾਸ ਦੱਸਦਾ ਹੈ ਕਿ ਉੱਥੇ ਸਭ ਤੋਂ ਅੱਗੇ ਹੋ ਕੇ ਭਾਈ ਉਦੇ ਸਿੰਘ ਜੀ, ਜਿਹੜੇ ਕਿ ਬਾਬਾ ਮਨੀ ਸਿੰਘ ਜੀ ਦੇ ਸੁਪੁੱਤਰ ਆ, ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਆ, ਉਹਨਾਂ ਨੇ ਉੱਥੇ ਯੁੱਧ ਕੀਤਾ, ਉਹਨਾਂ ਨੇ ਉੱਥੇ ਮੋਰਚਾ ਸੰਭਾਲਿਆ। ਇਤਿਹਾਸ ਦੱਸਦਾ ਕਿ 3.5 ਤੋਂ 4 ਘੰਟੇ ਲਗਾਤਾਰ ਬਾਬਾ ਉਦੇ ਸਿੰਘ ਜੀ ਉੱਥੇ ਲੜੇ ਆ, ਮੁਗਲਾਂ ਦੇ ਨਾਲ ਉਹਨਾਂ ਨੇ ਯੁੱਧ ਕੀਤਾ। ਭਾਈ ਉਦੇ ਸਿੰਘ ਜੀ ਦੇ ਨਾਲ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਚਿੱਤਰ ਸਿੰਘ ਜੀ ਤੇ ਬਾਬਾ ਜੀਵਨ ਸਿੰਘ ਜੀ ਵੀ ਉੱਥੇ ਉਹਨਾਂ ਦੇ ਨਾਲ ਯੁੱਧ ਕਰਦੇ ਰਹੇ ਤੇ ਬਾਕੀ ਸਾਰਾ ਕਾਫਲਾ ਅੱਗੇ ਵਧਦਾ ਰਿਹਾ। 3.5, 4 ਘੰਟੇ ਯੁੱਧ ਕਰਨ ਤੋਂ ਬਾਅਦ ਭਾਈ ਉਦੇ ਸਿੰਘ ਜੀ ਉੱਥੇ ਸ਼ਹੀਦ ਹੋ ਜਾਂਦੇ ਆ ਤੇ ਮੋਰਚਾ ਭਾਈ ਜੀਵਨ ਸਿੰਘ ਜੀ ਸੰਭਾਲ ਲੈਂਦੇ ਆ। ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਜਾਂਦਾ ਹੈ ਕਿ ਉਸ ਤੋਂ ਬਾਅਦ ਬਹੁਤ ਸਾਰੀ ਹਨੇਰੀ, ਮੀਂਹ, ਤੂਫਾਨ ਆ ਗਿਆ, ਕਿਉਂਕਿ ਰਾਤ ਕਾਫੀ ਹੋ ਚੁੱਕੀ ਸੀ ਤੇ ਅੱਗੇ ਸਰਸਾ ਨਦੀ ਦੇ ਵਿੱਚ ਵੀ ਕਾਫੀ ਹੜ੍ਹ ਆ ਚੁੱਕਾ ਸੀ। ਅੰਮ੍ਰਿਤ ਵੇਲੇ ਦਾ ਵਕਤ ਹੋ ਜਾਂਦਾ ਆ ਤੇ ਸ੍ਰੀ guru Gobind singh ji ਆਪਣੇ ਸਿੰਘਾਂ ਨੂੰ ਕਹਿੰਦੇ ਆ ਕਿ ਨਿਤਨੇਮ ਦਾ ਵਕਤ ਹੋ ਗਿਆ ਆ। ਤੇ ਸਿੰਘ ਸ੍ਰੀ guru Gobind singh ji ਨੂੰ ਕਹਿੰਦੇ ਆ ਕਿ ਦੁਸ਼ਮਣ ਸਾਡੇ ਉੱਤੇ ਚੜ੍ਹ ਕੇ ਆ ਰਿਹਾ ਹੈ ਤੇ ਸਾਨੂੰ ਅੱਗੇ ਵੱਧ ਜਾਣਾ ਚਾਹੀਦਾ ਹੈ, ਇੱਥੇ ਨਹੀਂ ਰੁਕਣਾ ਚਾਹੀਦਾ। ਪਰ ਸ੍ਰੀ guru Gobind singh ji ਆਪਣੇ ਸਿੰਘਾਂ ਨੂੰ ਸਮਝਾਉਂਦੇ ਆ, ਉੱਥੇ ਨਿਤਨੇਮ ਕਰਦੇ ਆ, ਉੱਥੇ ਕੀਰਤਨ ਹੁੰਦਾ ਤੇ ਸਾਡੇ ਸਾਰਿਆਂ ਦੇ ਲਈ ਇੱਕ ਇਹ ਪੂਰਨਾ ਪਾ ਕੇ ਜਾਂਦੇ, ਇੱਕ ਐਗਜ਼ਾਮਪਲ ਸੈੱਟ ਕਰਕੇ ਜਾਂਦੇ ਕਿ ਜ਼ਿੰਦਗੀ ਦੇ ਵਿੱਚ ਕਿੰਨਾ ਵੀ ਔਖਾ ਵਕਤ ਕਿਉਂ ਨਾ ਹੋਵੇ, ਸਾਨੂੰ ਆਪਣਾ ਨਿਤਨੇਮ, ਸਾਨੂੰ ਆਪਣਾ ਸਿਮਰਨ ਨਹੀਂ ਛੱਡਣਾ ਚਾਹੀਦਾ। ਉੱਥੇ ਇੱਕ ਪਾਸੇ ਯੁੱਧ ਹੋ ਰਿਹਾ ਤੇ ਇੱਕ ਪਾਸੇ ਕੀਰਤਨ ਹੋ ਰਿਹਾ। ਇਤਿਹਾਸ ਦੇ ਵਿੱਚ ਇਹੋ ਜਿਹੀ ਮਿਸਾਲ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ। ਕੀਰਤਨ ਸਮਾਪਤ ਹੁੰਦਾ, ਨਿਤਨੇਮ ਸਮਾਪਤ ਹੁੰਦਾ, ਸਰਸਾ ਨਦੀ ਨੂੰ ਪਾਰ ਕਰਨ ਲੱਗਦੇ ਤਾਂ ਸਰਸਾ ਨਦੀ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਇਆ ਹੁੰਦਾ ਹੈ। ਇੱਥੇ ਸ੍ਰੀ guru Gobind singh ji ਦਾ ਜਿਹੜਾ ਪਰਿਵਾਰ ਆ, ਉਹ ਤਿੰਨ ਹਿੱਸਿਆਂ ਵਿੱਚ ਵੰਡ ਜਾਂਦਾ। ਇੱਕ ਹਿੱਸੇ ਦੇ ਵਿੱਚ ਸ੍ਰੀ guru Gobind singh ji ਤੇ ਉਹਨਾਂ ਦੇ ਨਾਲ ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਦੂਜੇ ਹਿੱਸੇ ਵਿੱਚ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ, ਤੀਜੇ ਹਿੱਸੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਉਹਨਾਂ ਦੇ ਨਾਲ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਇੱਥੇ ਲਗਾਤਾਰ ਯੁੱਧ ਕਰਦਿਆਂ ਕਰਦਿਆਂ ਭਾਈ ਜੀਵਨ ਸਿੰਘ ਜੀ ਦੇ ਵੀ ਗੋਲੀ ਲੱਗਦੀ ਹੈ ਤੇ ਉਹ ਵੀ ਸ਼ਹੀਦ ਹੋ ਜਾਂਦੇ ਆ ਤੇ ਮੋਰਚਾ ਭਾਈ ਬਚਿੱਤਰ ਸਿੰਘ ਜੀ ਸਾਂਭ ਲੈਂਦੇ ਆ ਤੇ ਬਾਕੀ guru Gobind singh ji ਦਾ ਸਾਰਾ ਕਾਫਲਾ ਅੱਗੇ ਅੱਗੇ ਚੱਲਦਾ ਰਹਿੰਦਾ ਤੇ ਬਾਬਾ ਅਜੀਤ ਸਿੰਘ ਤੇ ਬਾਬਾ ਬਚਿੱਤਰ ਸਿੰਘ ਜੀ ਪਿੱਛੇ ਦੁਸ਼ਮਣਾਂ ਦੇ ਨਾਲ ਜੰਗ ਕਰਦੇ ਰਹਿੰਦੇ ਆ। ਲਗਾਤਾਰ ਕਾਫਲਾ ਅੱਗੇ ਵਧਦਾ ਜਾ ਰਿਹਾ, ਸਿੰਘ ਲੜਦੇ ਜਾ ਰਹੇ ਆ ਤੇ ਸਿੰਘ ਸ਼ਹੀਦ ਹੁੰਦੇ ਜਾ ਰਹੇ ਆ ਤੇ ਸਰਸਾ ਨਦੀ ਨੂੰ ਪਾਰ ਕਰਦਿਆਂ ਕਰਦਿਆਂ ਦੇ ਵਿੱਚ ਬਹੁਤ ਸਾਰੇ ਘੋੜੇ, ਬਹੁਤ ਸਾਰੇ ਹਾਥੀ, ਬਹੁਤ ਸਾਰਾ ਖਜ਼ਾਨਾ ਸਰਸਾ ਨਦੀ ਆਪਣੇ ਵਿੱਚ ਹੀ ਵਹਾ ਕੇ ਲੈ ਗਈ। ਇੱਕ ਬਹੁਤ ਵੱਡਾ ਗ੍ਰੰਥ ਇਤਿਹਾਸ ਦੇ ਵਿੱਚ ਜਿਹਦਾ ਨਾਂ ਵਿਦਿਆ ਸਾਗਰ ਦੱਸਿਆ ਜਾਂਦਾ, ਉਹ ਵੀ ਸਰਸਾ ਨਦੀ ਦੇ ਵਿੱਚ ਹੀ ਵਹਿ ਗਿਆ। ਤੇ ਜਦੋਂ ਸਾਰੇ ਸਰਸਾ ਨਦੀ ਨੂੰ ਪਾਰ ਕਰ ਜਾਂਦੇ ਆ ਤੇ ਇਤਿਹਾਸ ਦੇ ਵਿੱਚ ਆਉਂਦਾ ਕਿ ਸ੍ਰੀ guru Gobind singh ji ਇੱਕ ਪਿੰਡ ਦੇ ਵਿੱਚ ਪਹੁੰਚਦੇ ਆ, ਜਿੱਥੇ ਕਿ ਨਿਹੰਗ ਖਾਂ ਨਾਂ ਦਾ ਇੱਕ ਇਨਸਾਨ ਆ, ਜੋ ਕਿ ਸ੍ਰੀ guru Gobind singh ji ਦੇ ਘਰ ਦਾ ਸੇਵਕ ਆ। ਸ੍ਰੀ guru Gobind singh ji ਪ੍ਰਤੀ ਜਿਸ ਦੀ ਬਹੁਤ ਜ਼ਿਆਦਾ ਸ਼ਰਧਾ ਹੈ। ਸ੍ਰੀ guru Gobind singh ji ਤੇ ਕੁਝ ਸਿੰਘ ਉਹਨਾਂ ਦੇ ਘਰ ਵਿੱਚ ਪਹੁੰਚਦੇ ਆ ਤੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦਾ ਹੈ, ਉਹਨਾਂ ਦੀ ਦੇਖਭਾਲ ਕਰਦਾ ਹੈ। ਕੁਝ ਸਮਾਂ ਸ੍ਰੀ guru Gobind singh ji ਉੱਥੇ ਰੁਕਦੇ ਆ। ਇੰਨੇ ਟਾਈਮ ਨੂੰ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਬਚਿੱਤਰ ਸਿੰਘ ਵੀ ਉੱਥੇ ਪਹੁੰਚ ਜਾਂਦੇ ਆ। ਬਾਬਾ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਜ਼ਖਮੀ ਹੋ ਚੁੱਕੇ ਆ ਤੇ ਉਹ ਅੱਗੇ ਜਾਣ ਦੇ ਕਾਬਿਲ ਨਹੀਂ ਆ।
ਤਾਂ ਸ੍ਰੀ guru Gobind singh ji ਨਿਹੰਗ ਖਾਂ ਨੂੰ ਬੇਨਤੀ ਕਰਦੇ ਆ ਕਿ ਭਾਈ ਬਚਿੱਤਰ ਸਿੰਘ ਜੀ ਹੁਣ ਉਹ ਇੱਥੇ ਹੀ ਰੁਕਣਗੇ, ਕਿਉਂਕਿ ਅੱਗੇ ਨਹੀਂ ਜਾ ਸਕਦੇ। ਸ੍ਰੀ guru Gobind singh ji ਨੂੰ ਅੱਗੇ ਜਾਣਾ ਹੀ ਪਊਗਾ, ਕਿਉਂਕਿ ਇਹ ਪੰਜ ਪਿਆਰਿਆਂ ਦਾ, ਇਹ ਖਾਲਸੇ ਪੰਥ ਦਾ ਹੁਕਮ ਆ। ਇਸ ਕਰਕੇ ਉਹ ਭਾਈ ਬਚਿੱਤਰ ਸਿੰਘ ਜੀ ਦੇ ਮੱਥੇ ਉੱਤੇ ਹੱਥ ਫੇਰਦੇ ਆ ਤੇ ਸ੍ਰੀ guru Gobind singh ji, ਬਾਬਾ ਅਜੀਤ ਸਿੰਘ ਜੀ ਤੇ ਬਾਕੀ ਸਾਰੇ ਸਿੰਘ ਅੱਗੇ ਨੂੰ ਚਾਲੇ ਪਾ ਦਿੰਦੇ ਹਨ। ਤੇ ਨਿਹੰਗ ਖਾਂ ਭਾਈ ਬਚਿੱਤਰ ਸਿੰਘ ਜੀ ਨੂੰ ਇੱਕ ਕਮਰੇ ਦੇ ਵਿੱਚ ਲੈ ਜਾਂਦਾ ਤੇ ਆਪਣੀ ਬੇਟੀ ਮੁਮਤਾਜ਼ ਨੂੰ ਉਹਨਾਂ ਦੀ ਦੇਖਭਾਲ ਕਰਨ ਨੂੰ ਕਹਿੰਦਾ ਹੈ। ਉਸ ਵੇਲੇ ਜੇ ਆਪਾਂ ਗੱਲ ਕਰੀਏ ਤਾਂ ਰੋਪੜ ਦਾ ਜਿਹੜਾ ਸੂਬੇਦਾਰ ਆ, ਉਹਦਾ ਨਾਮ ਇਤਿਹਾਸ ਦੇ ਵਿੱਚ ਆਲਮ ਖਾਂ ਆਉਂਦਾ। ਆਲਮ ਖਾਂ ਨੂੰ ਜਦੋਂ ਇਹ ਖਬਰ ਮਿਲਦੀ ਆ ਕਿ ਸ੍ਰੀ guru Gobind singh ji ਨਿਹੰਗ ਖਾਂ ਦੇ ਘਰ ਆਏ ਹੋਏ ਆ, ਤਾਂ ਉਹ ਫੌਜ ਲੈ ਕੇ ਨਿਹੰਗ ਖਾਂ ਦੇ ਘਰ ਆ ਜਾਂਦਾ ਹੈ। ਪਰ ਨਿਹੰਗ ਖਾਂ ਵੀ ਕਾਫੀ ਰਸੂਖਦਾਰ, ਕਾਫੀ ਅਮੀਰ ਉਸ ਵੇਲੇ ਦਾ ਵਿਅਕਤੀ ਸੀ। ਸਿੱਧਾ ਉਹਦੇ ਉੱਤੇ ਹਮਲਾ ਜਾਂ ਉਹਦੇ ਉੱਤੇ ਕੁਛ ਨਹੀਂ ਕੀਤਾ ਜਾ ਸਕਦਾ ਤੇ ਸਾਰੀ ਫੌਜ ਉਹਨਾਂ ਦੇ ਘਰ ਦੀ ਤਲਾਸ਼ੀ ਲੈਣ ਲੱਗ ਜਾਂਦੀ ਹੈ। ਕਾਫੀ ਵੱਡਾ ਘਰ ਹੁੰਦਾ ਤੇ ਉਹਦੀ ਸਾਰੇ ਕਮਰੇ ਦੀ ਤਲਾਸ਼ੀ ਲੈਣ ਲੱਗ ਜਾਂਦੇ ਆ। ਜਦੋਂ ਸਾਰੇ ਘਰ ਦੀ ਤਲਾਸ਼ੀ ਲੈ ਲੈਂਦੇ ਆ ਤਾਂ ਉਸ ਕਮਰੇ 'ਚ ਪਹੁੰਚਦੇ ਆ ਜਿੱਥੇ ਬੀਬੀ ਮੁਮਤਾਜ਼ ਭਾਈ ਬਚਿੱਤਰ ਸਿੰਘ ਜੀ ਦੀ ਦੇਖਭਾਲ ਕਰ ਰਿਹਾ। ਤੇ ਜਦੋਂ ਉਹ ਕਮਰਾ ਖੋਲ੍ਹਣ ਲਈ ਕਹਿੰਦੇ ਆ ਤਾਂ ਨਿਹੰਗ ਖਾਂ ਕਹਿੰਦਾ ਕਿ ਰਾਤ ਦਾ ਵੇਲਾ ਹੋ ਚੁੱਕਾ ਹੈ, ਇਸ ਕਮਰੇ ਵਿੱਚ ਮੇਰੀ ਬੇਟੀ ਤੇ ਮੇਰਾ ਦਮਾਦ ਆਰਾਮ ਕਰ ਰਹੇ ਹਨ। ਇਹ ਗੱਲ ਬੀਬੀ ਮੁਮਤਾਜ਼ ਸੁਣ ਲੈਂਦੀ ਹੈ ਤੇ ਉਹ ਆਪਣੇ ਪਿਤਾ ਦੇ ਬਚਨਾਂ ਨੂੰ ਹੀ ਆਪਣਾ ਧਰਮ ਮੰਨ ਲੈਂਦੀ ਹੈ ਤੇ ਭਾਈ ਬਚਿੱਤਰ ਸਿੰਘ ਜੀ ਦੇ ਪੈਰਾਂ ਦੇ ਵਿੱਚ ਉਦੋਂ ਹੀ ਸਿਰ ਰੱਖ ਦਿੰਦੀ ਹੈ ਤੇ ਮਨੋਂ ਉਹਨਾਂ ਨੂੰ ਹੀ ਆਪਣਾ ਪਤੀ ਸਮਝ ਲੈਂਦੀ ਹੈ। ਕਹਿੰਦੇ ਆ ਕਿ ਬੀਬੀ ਮੁਮਤਾਜ਼ ਦੀ 131 ਸਾਲ ਦੀ ਉਮਰ ਰਹੀ ਹੈ, ਪਰ ਉਹਨਾਂ ਨੇ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਵਾਇਆ। ਇਤਿਹਾਸ ਇਹ ਵੀ ਦੱਸਦਾ ਕਿ ਉਹ ਬੱਸੀ ਪਠਾਣਾ ਮੰਗੇ ਹੋਏ ਸੀ, ਬਟ ਫਿਰ ਵੀ ਉਹਨਾਂ ਨੇ ਵਿਆਹ ਨਹੀਂ ਕਰਾਇਆ। ਉਹਨਾਂ ਨੇ ਸਾਰੀ ਜ਼ਿੰਦਗੀ ਭਾਈ ਬਚਿੱਤਰ ਸਿੰਘ ਨੂੰ ਹੀ ਆਪਣਾ ਪਤੀ ਮੰਨਿਆ। ਬੇਸ਼ੱਕ ਉਹ 2 ਦਿਨਾਂ ਬਾਅਦ ਹੀ ਉੱਥੇ ਸ਼ਹੀਦ ਹੋ ਗਏ, ਆਪਣਾ ਸਰੀਰ ਛੱਡ ਗਏ, ਪਰ ਸਾਰੀ ਜ਼ਿੰਦਗੀ ਉਹਨਾਂ ਨੇ ਭਾਈ ਬਚਿੱਤਰ ਸਿੰਘ ਨੂੰ ਹੀ ਆਪਣਾ ਪਤੀ ਮੰਨਿਆ। ਤੇ ਫੌਜ ਨੇ ਵੀ ਫਿਰ ਉਹ ਕਮਰਾ ਨਹੀਂ ਖੋਲ੍ਹਿਆ ਤੇ ਉਹ ਉੱਥੋਂ ਵਾਪਸ ਚਲੀ ਗਈ ਤੇ ਭਾਈ ਬਚਿੱਤਰ ਸਿੰਘ ਉਸ ਕਮਰੇ ਦੇ ਵਿੱਚ ਹੀ 2 ਦਿਨਾਂ ਬਾਅਦ ਸ਼ਹੀਦ ਹੋ ਜਾਂਦੇ। ਤੇ ਬੜੀ ਹੀ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਨਿਹੰਗ ਖਾਂ ਤੇ ਉਹਨਾਂ ਦਾ ਪਰਿਵਾਰ ਭਾਈ ਬਚਿੱਤਰ ਸਿੰਘ ਜੀ ਦਾ ਅੰਤਿਮ ਸੰਸਕਾਰ ਕਰਦੇ ਆ ਤੇ ਅੰਗੀਠਾ ਤੱਕ ਨਹੀਂ ਬਲਣ ਦਿੰਦੇ, ਕਿਸੇ ਨੂੰ ਕੋਈ ਖਬਰ ਨਹੀਂ ਹੋਣ ਦਿੰਦੇ। ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਹੁਣ 7 ਪੋਹ ਦੀ ਸ਼ਾਮ ਹੋ ਚੁੱਕੀ ਆ। ਸ੍ਰੀ guru Gobind singh ji ਤੇ ਉਹਨਾਂ ਦੇ ਨਾਲ ਇਤਿਹਾਸ ਜਿਵੇਂ ਕਹਿੰਦਾ ਕਿ 40 ਸਿੰਘ ਅੱਗੇ ਵਧਦੇ ਜਾ ਰਹੇ ਤੇ ਇੱਕ ਗੜ੍ਹੀ ਵਿੱਚ ਪਹੁੰਚ ਜਾਂਦੇ, ਜਿਹਨੂੰ ਅੱਜ ਚਮਕੌਰ ਸਾਹਿਬ ਦਾ ਨਾਮ ਦਿੱਤਾ ਗਿਆ। ਇੱਕ ਗੜ੍ਹੀ ਆ, ਕਾਫੀ ਉੱਚੀ ਗੜ੍ਹੀ ਆ, ਉੱਥੇ guru Gobind singh ji ਤੇ 40 ਸਿੰਘ ਪਹੁੰਚ ਜਾਂਦੇ ਆ। 1000-1200 ਦਾ ਕਾਫਲਾ ਜੋ ਕਿ ਸ੍ਰੀ guru Gobind singh ji ਦੇ ਨਾਲ ਚੱਲਿਆ ਸੀ, ਬਟ ਇੱਥੇ ਪਹੁੰਚਦਿਆਂ ਪਹੁੰਚਦਿਆਂ ਉਹਨਾਂ ਦੇ ਨਾਲ ਸਿਰਫ 40 ਸਿੰਘ ਰਹਿ ਜਾਂਦੇ ਆ ਤੇ 2 ਉਹਨਾਂ ਦੇ ਸਾਹਿਬਜ਼ਾਦੇ ਰਹਿ ਜਾਂਦੇ ਆ ਕਿ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ। ਤੇ ਸਾਰੇ ਸੈਨਾ, ਸਾਰੇ ਮੁਗਲ, ਸਾਰੇ ਦੁਸ਼ਮਣ, 10 ਲੱਖ ਦੀ ਫੌਜ ਜਿਹੜੀ ਕਿ ਉਹ ਵੀ ਉਹਨਾਂ ਦੇ ਮਗਰ ਮਗਰ ਚਮਕੌਰ ਸਾਹਿਬ ਵੱਲ ਨੂੰ ਤੁਰੀ ਆ ਰਹੀ ਹੈ। ਇਤਿਹਾਸ ਦੱਸਦਾ ਕਿ ਇੱਥੇ ਸਿੰਘਾਂ ਨੇ ਰਾਤ ਕੁਛ ਟਾਈਮ ਆਰਾਮ ਕੀਤਾ। ਦੋ ਸਿੰਘ ਦਰਵਾਜ਼ਿਆਂ ਤੇ ਖੜ੍ਹ ਗਏ, ਉਹਨਾਂ ਨੇ ਇਸ ਗੜ੍ਹੀ ਦੀ ਰਾਖੀ ਕੀਤੀ। ਤੇ ਸ੍ਰੀ guru Gobind singh ji ਨੂੰ ਪਤਾ ਸੀ ਕਿ ਜਿਹੜੇ ਬਚਨ ਉਹਨਾਂ ਨੇ ਅਨੰਦਪੁਰ ਸਾਹਿਬ ਵਿਖੇ ਕੀਤੇ ਸੀ ਕਿ 1.25 ਲੱਖ ਸੇ ਏਕ ਲੜਾਊਂ, ਤਭੀ ਗੋਬਿੰਦ ਸਿੰਘ ਨਾਮ ਕਹਾਊਂ, ਚਿੜੀਓਂ ਸੋ ਮੈਂ ਬਾਜ ਲੜਾਊਂ, ਤਭੀ ਗੋਬਿੰਦ ਸਿੰਘ ਨਾਮ ਕਹਾਊਂ। ਇਹ ਹੁਣ ਉਹ ਜਗ੍ਹਾ ਆ ਗਈ ਆ, ਉਹ ਦਿਨ ਸਵੇਰ ਨੂੰ ਚੜ੍ਹਨਾ ਆ ਜਦੋਂ ਇਸ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾਣਾ ਹੈ। ਇਹ ਚੀਜ਼ ਨੂੰ ਪ੍ਰੂਫ ਕਰਨ ਦਾ ਵੇਲਾ ਜਿਹੜਾ ਕਿ ਉਹ 8 ਪੋਹ ਦੀ ਸਵੇਰ ਨੂੰ ਆ ਜਾਣਾ।